ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਤਾਂ ਇਸ ਵੀਡੀਓ ਦੇ ਵਿੱਚ ਆਪਾਂ 8-10 ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ।
ਡਿਵੋਰਸ ਵਾਲੀਆਂ ਲੜਕੀਆਂ ਵੀ ਆ ਤੇ ਬਿਨਾਂ ਡਿਵੋਰਸ ਵਾਲੀਆਂ ਵੀ, ਅਨਮੈਰਿਡ ਵੀ ਆ। ਤਾਂ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਯਾਰਾਂ, ਦੋਸਤਾਂ, ਮਿੱਤਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਜਿਹਨੂੰ ਵੀ ਰਿਸ਼ਤੇ ਦੀ ਲੋੜ ਹੋਵੇ, ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਤੇ ਜੇਕਰ ਤੁਸੀਂ ਵੀ ਵਿਆਹ ਕਰਾਉਣਾ ਚਾਹੁੰਦੇ ਆ ਤੇ ਐਡ ਲਵਾਉਣੀ ਚਾਹੁੰਦੇ ਆ, ਤਾਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਇੱਥੇ ਹਰ ਰੋਜ਼ ਨਵੀਆਂ-ਨਵੀਆਂ ਲੜਕੇ ਅਤੇ ਲੜਕੀਆਂ ਦੀਆਂ ਜਿਹੜੇ ਬਾਇਓਡਾਟਾ ਦੱਸੇ ਜਾਂਦੇ ਆ। ਜਿਹਦੀ ਵੀ ਜਿਹਦੇ ਨਾਲ ਪ੍ਰੋਫਾਈਲ ਮੈਚ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਤਾਂ ਗੱਲ ਕਰਾਂਗੇ ਪਹਿਲੇ ਰਿਸ਼ਤੇ ਦੀ। ਲੜਕੀ ਹੈਗੀ ਆ, ਮਿਸਤਰੀਆਂ ਦੀ ਲੜਕੀ ਹੈ ਜੀ ਤੇ ਇੱਕ ਛੋਟੀ ਜਿਹੀ ਬੇਟੀ ਆ, ਪੱਟੀ ਏਰੀਆ। ਲੜਕੀ ਦਾ ਡਿਵੋਰਸ ਹੋਇਆ ਤੇ ਲੜਕੀ ਦਾ ਜਨਮ ਹੈਗਾ 1980 ਦਾ, ਯਾਨੀ ਕਿ 44-45 ਸਾਲ ਲੜਕੀ ਦੀ ਉਮਰ ਬਣਦੀ ਹੈ ਜੀ। ਲੜਕਾ ਚਾਹੀਦਾ ਲੜਕੀ ਤੋਂ ਤਕਰੀਬਨ 2-3 ਸਾਲ ਵੱਡਾ ਹੋਵੇ, 4 ਸਾਲ ਵੱਡਾ, 50 ਸਾਲ ਤੱਕ ਜਿਹੜਾ ਲੜਕਾ ਚੱਲ ਜੂਗਾ। ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ। ਲੜਕੀ ਦੀ ਜਿਹੜੀ ਸਟੱਡੀ ਕੀਤੀ ਆ, ਐਮਏ ਬੀਐਡ ਲੜਕੀ ਦੀ ਸਟੱਡੀ ਕੀਤੀ ਹੋਈ ਆ, ਡਿਵੋਰਸ ਲੜਕੀ ਆ। ਤੇ ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਲੜਕਾ ਚਾਹੀਦਾ, ਲੜਕਾ ਡਿਵੋਰਸ ਵਾਲਾ ਚਾਹੀਦਾ। ਤੇ ਜੇ ਇੱਕ ਛੋਟਾ ਜਿਹਾ ਬੱਚਾ ਹੋਵੇ ਤਾਂ ਉਹ ਵੀ ਚੱਲ ਜੂਗਾ, ਯਾਨੀ ਛੋਟਾ ਬੱਚਾ ਹੋਵੇ, ਲੜਕੀ 7 ਕੁ ਸਾਲ ਦੀ ਹੈ, 7-8 ਸਾਲ ਦੀ, ਜੇ ਛੋਟਾ ਬੱਚਾ ਹੋਵੇ ਤਾਂ ਉਹ ਵੀ ਚੱਲ ਜੂਗਾ। ਤਾਂ ਜ਼ਮੀਨ ਥੋੜ੍ਹੀ ਬਹੁਤੀ ਆਉਂਦੀ ਹੋਣੀ ਬਹੁਤ ਜ਼ਰੂਰੀ ਆ। ਜੇ ਮਿਸਤਰੀ ਪਰਿਵਾਰ ਦਾ ਲੜਕਾ ਤਾਂ ਕਿੱਲਾ ਡੇਢ ਕਿੱਲਾ ਜ਼ਮੀਨ ਆਉਂਦੀ ਹੋਵੇ, ਚੰਗਾ ਵਧੀਆ ਕੰਮਕਾਰ ਹੋਵੇ, ਲੜਕਾ ਨਸ਼ੇ ਤੋਂ ਬਿਲਕੁਲ ਰਹਿਤ ਹੋਵੇ। ਤੇ ਜੱਟ ਸਿੱਖ ਪਰਿਵਾਰ 'ਚ ਵੀ ਰਿਸ਼ਤਾ ਕਰ ਸਕਦੇ ਆ ਜੀ। ਮਜ਼੍ਹਬੀ ਸਿੱਖ ਪਰਿਵਾਰ ਤੋਂ ਬਿਨਾਂ, ਐਸਸੀ ਕੈਟਾਗਰੀ ਤੋਂ ਬਿਨਾਂ ਹਰੇਕ ਜਾਤ ਦੇ ਵਿੱਚ ਉਹ ਰਿਸ਼ਤਾ ਕਰ ਲੈਣਗੇ। ਤਾਂ ਸੰਪਰਕ ਕਰ ਸਕਦੇ ਹੋ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ। ਇੱਕ ਅਗਲਾ ਜਿਹੜੇ ਰਿਸ਼ਤੇ ਦੀ ਗੱਲ ਕਰਾਂਗੇ ਆਪਾਂ, ਉਹ ਆ ਜੀ ਐਸਸੀ ਪਰਿਵਾਰ ਦੀ ਲੜਕੀ ਆ ਜੀ ਤੇ USA ਦੇ ਵਿੱਚ ਆ। ਤਾਂ ਲੜਕਾ ਚਾਹੀਦਾ ਜੀ USA ਦੇ ਵਿੱਚ। ਲੜਕੀ ਹੈਗੀ ਆ 2000 ਦੀ ਬੋਰਨ ਆ ਜੀ, 5 ਫੁੱਟ 5 ਇੰਚ ਕੱਦ ਆ ਜੀ ਤੇ study did batch in NIT Jalandhar, India and currently MS in computer science in NJIT NJ and USA। ਤਾਂ ਲੜਕੀ ਦੀ ਇਹ ਸਟੱਡੀ ਕੀਤੀ ਹੋਈ ਹੈ ਜੀ। ਲੜਕਾ ਚਾਹੀਦਾ USA ਦੇ ਵਿੱਚ ਹੀ ਚਾਹੀਦਾ, ਲੜਕਾ PR ਹੋਵੇ, ਸਿਟੀਜ਼ਨ ਹੋਵੇ। ਤਾਂ ਲੜਕੀ 25 ਕੁ ਸਾਲ ਦੀ ਹੈ, 26 ਤੋਂ 30 ਸਾਲ ਦੇ ਵਿਚਕਾਰ ਲੜਕੇ ਦੀ ਇਹਦੀ ਉਮਰ ਹੋਣੀ ਚਾਹੀਦੀ ਹੈ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਆ। ਰਿਸ਼ਤਾ ਲੜਕੀ ਦਾ ਹੈਗਾ, ਉਹ ਲੜਕੀ ਮੰਗਲੀਕ ਆ ਜੀ। ਤਾਂ ਡੁਡੇਜਾ ਕਾਸਟ ਦੀ ਲੜਕੀ ਹੈ ਜੀ, 1999 ਦੀ ਬੋਰਨ ਆ ਜੀ, ਖੰਨਾ ਏਰੀਆ, 2:20 ਮਿੰਟ ਤੇ ਜਨਮ ਹੋਇਆ ਜੀ। ਕੁਆਲੀਫਿਕੇਸ਼ਨ ਹੈ ਕਿ PDC in cosmetology, internationally certified MUA। Occupation ਕੰਮ ਯਾਨੀ ਕਿ ਮੇਕਅਪ ਸਟੂਡੀਓ ਜੀ। ਵਧੀਆ ਇਨਕਮ ਆ ਜੀ, ਡਾਈਟ ਵੈਜ ਆ ਜੀ। ਹਾਈਟ 5 ਫੁੱਟ ਆ। ਫਾਦਰ ਜਿਹੜੇ ਹੈਗੇ ਬਿਜ਼ਨਸਮੈਨ ਆ ਜੀ।
ਖੰਨਾ ਏਰੀਆ ਦੀ ਲੜਕੀ ਹੈ ਜੀ। ਲੜਕਾ ਬਿਜ਼ਨਸਮੈਨ ਚਾਹੀਦਾ ਤੇ ਮੰਗਲੀਕ ਲੜਕਾ ਚਾਹੀਦਾ ਜੀ, ਤੇ ਰਾਜਪੁਰਾ, ਪਟਿਆਲਾ ਤੇ ਚੰਡੀਗੜ੍ਹ ਏਰੀਆ ਦਾ ਹੋਵੇ। ਲੜਕੇ ਦਾ ਵਧੀਆ ਬਿਜ਼ਨਸ ਹੋਵੇ। ਲੜਕੀ ਬਹੁਤ ਸੋਹਣੀ ਸੁਨੱਖੀ ਹੈ ਜੀ, ਲੜਕਾ ਸੋਹਣਾ ਸੁਨੱਖਾ ਚਾਹੀਦਾ। ਤੇ ਜਿਹਦੇ ਵੀ ਡਾਟੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ। ਅਗਲਾ ਜਿਹੜਾ ਰਿਸ਼ਤਾ ਹੈਗਾ ਜੀ, ਉਹ ਮਿਸਤਰੀਆਂ ਦੀ ਲੜਕੀ ਹੈ ਜੀ। 39 ਕੁ ਸਾਲ ਦੀ ਉਮਰ ਆ ਉਹਦੀ, ਡਿਵੋਰਸ ਲੜਕੀ ਹੈ, ਬਿਨਾਂ ਬੱਚੇ ਤੋਂ ਲੜਕੀ ਹੈ ਜੀ। ਮੰਗਲੀਕ ਲੜਕੀ ਆ, ਲੁਧਿਆਣਾ ਏਰੀਆ ਜੀ। ਤਾਂ ਲੜਕਾ ਮੰਗਲੀਕ ਹੀ ਚਾਹੀਦਾ ਜੀ, ਭਾਵੇਂ ਲੜਕਾ ਜੱਟ ਸਿੱਖ ਪਰਿਵਾਰ ਦਾ ਹੋਵੇ, ਭਾਵੇਂ ਮਿਸਤਰੀਆਂ ਦੇ ਪਰਿਵਾਰ ਦਾ ਹੋਵੇ, ਐਸਸੀ ਤੋਂ ਬਿਨਾਂ ਕੋਈ ਵੀ ਕਾਸਟ ਸੰਪਰਕ ਕਰ ਸਕਦੇ ਹੋ। ਲੜਕੀ ਬਹੁਤ ਸੋਹਣੀ ਸੁਨੱਖੀ ਆ, ਸੋਹਣਾ ਸੁਨੱਖਾ ਲੜਕਾ ਚਾਹੀਦਾ, ਵਧੀਆ ਕੰਮਕਾਰ ਚਾਹੀਦਾ ਜੀ, ਤੇ ਨਸ਼ੇ ਤੋਂ ਬਿਨਾਂ ਲੜਕਾ ਚਾਹੀਦਾ। ਲੁਧਿਆਣੇ ਏਰੀਏ ਨੂੰ ਪਹਿਲ ਆ ਜੀ, ਤੇ ਲੁਧਿਆਣੇ ਦੇ ਵਿੱਚ ਹੀ ਹੋਵੇ 100%। ਲੜਕੀ ਵਾਲਿਆਂ ਦੀ ਇਹੀ ਡਿਮਾਂਡ ਆ ਜੀ। ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਇੱਕ ਹੋਰ ਲੜਕੀ ਹੈ ਜੀ ਲੁਧਿਆਣਾ ਤੋਂ, ਉਹ ਵੀ ਰਾਮਗੜ੍ਹੀਆਂ ਦੀ ਲੜਕੀ ਹੈ ਜੀ। ਉਹਦੀ ਜਿਹੜੀ ਉਮਰ ਹੈ 42-43 ਸਾਲ ਦੀ ਉਮਰ ਹੈ ਜੀ ਉਹਦੀ। ਬਿਨਾਂ ਬੱਚੇ ਤੋਂ ਲੜਕੀ ਆ, ਪੰਜ ਭੈਣਾਂ ਜੀ, ਕੋਈ ਭਰਾ ਨਹੀਂ। ਨਸ਼ੇ ਤੋਂ ਰਹਿਤ ਲੜਕਾ ਹੋਵੇ ਤੇ ਬੱਚਾ ਕੋਈ ਨਾ ਹੋਵੇ ਜੀ। ਲੜਕੀ ਦੇ ਕੋਈ ਬੱਚਾ ਨਹੀਂ ਗਾ ਤੇ ਕੰਮਕਾਰ ਵਧੀਆ ਹੋਵੇ ਤੇ ਲੜਕਾ ਮੋਨਾ ਹੋਵੇ, ਸੋਹਣਾ ਸੁਨੱਖਾ ਹੋਵੇ। ਲੁਧਿਆਣਾ ਏਰੀਆ ਨੂੰ ਪਹਿਲ ਆ, ਲੁਧਿਆਣੇ ਦੇ ਵਿੱਚ ਹੀ ਰਿਸ਼ਤਾ ਹੋਵੇ ਤਾਂ ਸਭ ਤੋਂ ਵਧੀਆ ਜੀ। ਤਾਂ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਉੱਪਰ ਦਿੱਤੇ ਨੰਬਰ ਤੇ ਜੀ। ਹਾਂਜੀ, ਅਗਲਾ ਰਿਸ਼ਤਾ ਜੀ ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ, ਬਠਿੰਡਾ ਏਰੀਆ ਜੀ, ਚਾਹਲ ਗੋਤ ਆ ਤੇ 1994 ਦੀ ਬੋਰਨ ਆ ਲੜਕੀ, 31 ਕੁ ਸਾਲ ਦੀ ਲੜਕੀ ਹੈਗੀ ਹੈ, 31-32 ਸਾਲ ਦੀ। ਲੜਕੀ ਦੀ ਸਟੱਡੀ ਹੈ ਬੀਏ ਕੰਪਲੀਟ ਹੈ ਤੇ ਕੰਪਿਊਟਰ ਦਾ ਕੋਰਸ ਕਰ ਰਹੀ ਹੈ ਜੀ ਵਿਦ ਟਾਈਪਿੰਗ। 2 ਸਾਲ ਦਾ ਡਿਪਲੋਮਾ ਜਿਹੜਾ ਕੀਤਾ ਹੋਇਆ ਲੜਕੀ ਦਾ। 5 ਫੁੱਟ 6 ਇੰਚ ਕੱਦ ਆ ਜੀ। ਤੇ ਜਾਂ ਤਾਂ ਲੜਕਾ ਪੀਆਰ ਹੋਵੇ ਜੀ, ਜਾਂ ਵਧੀਆ ਬਿਜ਼ਨਸਮੈਨ ਹੋਵੇ, 8-10 ਕਿੱਲਿਆਂ ਦੇ ਵਿੱਚ ਚੰਗਾ ਕੰਮਕਾਰ ਹੋਵੇ। ਬਠਿੰਡੇ ਏਰੀਏ ਵਾਲਿਆਂ ਨੂੰ ਪਹਿਲ ਆ ਜੀ, ਬਠਿੰਡੇ ਏਰੀਆ ਵਾਲੇ ਸੰਪਰਕ ਕਰ ਸਕਦੇ ਆ, ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਲੜਕੀ ਦਾ ਰਿਸ਼ਤਾ ਲੈ ਕੇ ਆਏ ਜੀ। ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ ਆ। 5-6 ਸਾਲ ਹੋ ਗਏ ਲੜਕੀ ਨੂੰ ਤਕਰੀਬਨ ਗਈ ਨੂੰ ਕੈਨੇਡਾ ਦੇ ਵਿੱਚ। ਮਿਸਤਰੀਆਂ ਦੀ ਲੜਕੀ ਹੈ ਜੀ, ਮਿਸਤਰੀਆਂ ਪਰਿਵਾਰ ਦੀ, ਮੋਗਾ ਏਰੀਆ ਜੀ। ਲੜਕੀ ਦਾ ਜਨਮ ਹੈਗਾ 1996 ਦਾ, ਹਾਈਟ ਹੈਗੀ 5 ਫੁੱਟ 4 ਇੰਚ ਹੈ ਜੀ। ਸਟੱਡੀ ਲੜਕੀ ਦੀ ਹੈਗੀ ਹੈ ਐਨਵਾਇਰਮੈਂਟ ਸਾਇੰਸ ਇਨ ਮੈਡੀਸਾਈਨ।
ਤੇ ਵਰਕ ਪਰਮਿਟ ਤੇ ਹੈ, ਕਾਸਟ ਰਾਮਗੜ੍ਹੀਆ, ਰੈਜ਼ੀਡੈਂਸ ਜਿਹੜੀ ਐਜ ਏ ਪ੍ਰੈਜ਼ੈਂਟ ਹੈਗੀ ਹੈ ਲੜਕੀ ਦੀ ਕੈਲਗਰੀ ਦੇ ਵਿੱਚ ਰਹਿ ਰਹੀ ਹੈ। ਲੜਕਾ ਜਾਂ ਤਾਂ ਕੈਨੇਡਾ ਦੇ ਵਿੱਚ PR ਹੋਵੇ ਤੇ ਜਾਂ 8-10 ਕਿੱਲਿਆਂ ਦੇ ਵਿੱਚ ਲੜਕਾ ਹੋਵੇ ਜੀ, ਇੱਧਰ ਪੰਜਾਬ 'ਚ ਹੋਵੇ ਤਾਂ ਵਧੀਆ ਕੰਮਕਾਰ ਬਿਜ਼ਨਸਮੈਨ ਲੜਕਾ ਹੋਵੇ, ਸੰਪਰਕ ਕਰ ਸਕਦੇ ਹੋ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ। ਧੰਨਵਾਦ। ਅਗਲਾ ਰਿਸ਼ਤਾ ਜੀ ਰਾਮਦਾਸੀਆ ਪਰਿਵਾਰ ਦੀ ਲੜਕੀ ਦਾ। ਲੜਕੀ ਦੀ ਉਮਰ ਹੈਗੀ ਆ 26 ਸਾਲ ਦੀ, ਸਟੱਡੀ ਕੀਤੀ ਹੈ GNM nursing 3 year ਤੇ ਨੈਣੀ ਦਾ ਕੋਰਸ ਕੀਤਾ ਹੋਇਆ ਜੀ। ਲੜਕੀ ਦੇ ਫਾਦਰ ਸਾਹਿਬ ਆਰਮੀ ਚੋਂ ਰਿਟਾਇਰ ਨੇ ਜੀ ਤੇ ਮਦਰ ਹਾਊਸ ਵਾਈਫ ਆ, ਬ੍ਰਦਰ ਇੱਕ ਆ ਮਨੀਲਾ ਦੇ ਵਿੱਚ ਹੈ ਜੀ। ਇੱਕ ਸਿਸਟਰ ਹੋਰ ਆ, ਉਹਨਾਂ ਦੀ GNM ਕੀਤੀ ਹੋਈ ਆ। ਤਾਂ ਲੜਕਾ ਚਾਹੀਦਾ ਕਿਸੇ ਵੀ ਦੇਸ਼ ਦੇ ਵਿੱਚ PR ਹੋਵੇ ਜੀ, ਯੂਰਪ ਦੇਸ਼ ਦੇ ਵਿੱਚ, ਚਾਹੇ ਪੁਰਤਗਾਲ 'ਚ ਹੋਵੇ, ਚਾਹੇ ਕੈਨੇਡਾ, ਅਮਰੀਕਾ, ਕਿਸੇ ਵੀ ਦੇਸ਼ ਦੇ ਵਿੱਚ ਲੜਕਾ PR ਚਾਹੀਦਾ ਜੀ। ਤੇ SC caste ਦੀ ਲੜਕੀ ਆ, ਕੋਈ ਜਾਤੀ ਬੰਧਨ ਨਹੀਂ, ਕਿਸੇ ਵੀ ਜਾਤ ਵਾਲੇ ਜਿਹੜੇ ਸੰਪਰਕ ਕਰ ਸਕਦੇ ਆ। ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੁਹਾਡੇ ਜਾਂ ਕੇ ਯਾਰਾਂ ਦੋਸਤਾਂ ਮਿੱਤਰਾਂ ਤੱਕ ਵੀਡੀਓ ਪਹੁੰਚ ਸਕੇ ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਲੁਧਿਆਣਾ ਏਰੀਆ ਜੀ ਲੜਕੀ ਦੇ ਪਰਿਵਾਰ ਦਾ। ਹਾਂਜੀ, ਇੱਕ ਜੱਟ ਸਿੱਖ ਪਰਿਵਾਰ ਦੀ ਹੋਰ ਲੜਕੀ ਹੈ ਜੀ। ਲੜਕੀ ਦੀ ਸਟੱਡੀ ਕੀਤੀ ਹੋਈ ਹੈ BA, MA political history ਦੇ ਨਾਲ, ITI computer science. ਲੜਕੀ ਦਾ 5 ਫੁੱਟ 4 ਇੰਚ ਕੱਦ ਆ ਜੀ ਤੇ 1995 ਦੀ ਬੋਰਨ ਆ ਜੀ। ਵਧੀਆ ਪਰਿਵਾਰ ਆ ਜੀ ਤੇ ਲੜਕਾ ਚਾਹੀਦਾ ਜਾਂ ਤਾਂ PR ਹੋਵੇ ਜਾਂ ਸਰਕਾਰੀ ਨੌਕਰੀ ਤੇ ਹੋਵੇ, ਖਰਚਾ ਕਰ ਦੇਣਗੇ ਜੀ ਉਹ। ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਜੱਟ ਸਿੱਖ ਪਰਿਵਾਰ ਦਾ ਹੀ ਰਿਸ਼ਤਾ ਚਾਹੀਦਾ। ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ, ਮੋਗਾ ਏਰੀਆ। ਤਾਂ ਤੁਸੀਂ ਸਾਡੇ ਨਾਲ ਰਿਸ਼ਤਾ ਲੈਣ ਵਾਸਤੇ ਸੰਪਰਕ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਜੀ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਜੀ। ਲੜਕੀ ਕੈਨੇਡਾ ਦੇ ਵਿੱਚ ਹੈ ਜੀ, ਵਰਕ ਪਰਮਿਟ ਤੇ ਕੰਮ ਕਰ ਰਹੀ ਹੈ। ਲੜਕੀ 1992 ਦਾ ਬੋਰਨ ਹੈ ਜੀ, 5 ਫੁੱਟ 3 ਇੰਚ ਕੱਦ ਆ ਜੀ। GNM nursing and BSc nursing ਲੜਕੀ ਦੀ ਸਟੱਡੀ ਕੀਤੀ ਹੋਈ ਹੈ ਜੀ। ਕੈਨੇਡਾ ਸਟੱਡੀ ਜਿਹੜੀ ਆ ਐਸੋਸੀਏਟ ਆਫ ਆਰਟਸ ਡਿਗਰੀ। ਤਾਂ ਲੜਕਾ ਚਾਹੀਦਾ ਜੀ, PR ਲੜਕਾ ਚਾਹੀਦਾ ਜੀ ਕੈਨੇਡਾ ਦੇ ਵਿੱਚ। ਤੇ ਜੱਟ ਸਿੱਖ ਪਰਿਵਾਰ ਦੀ ਲੜਕੀ ਆ, ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਉਹ ਸਾਡੇ ਨਾਲ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ। ਅਗਲਾ ਜਿਹੜਾ ਰਿਸ਼ਤਾ ਜੀ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ ਰਿਸ਼ਤਾ ਜੀ, ਫਰੀਦਕੋਟ ਏਰੀਆ। ਲੜਕੀ ਹੈਗੀ ਆ ਜੀ 1997 ਦੀ ਬੋਰਨ, 5 ਫੁੱਟ 5 ਇੰਚ ਕੱਦ ਆ ਜੀ ਤੇ ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਗਰੀਬ ਪਰਿਵਾਰ ਦੀ ਲੜਕੀ ਹੈ ਜੀ, ਜ਼ਿਆਦਾ ਖਰਚਾ ਨਹੀਂ ਕਰ ਸਕਦੇ, ਪਰ ਲੜਕਾ ਜਿਹੜੀ ਇਹਨੇ ਡਿਮਾਂਡ ਆ, ਲੜਕੀ ਸੋਹਣੀ ਸੁਨੱਖੀ ਹੈ ਜੀ। ਕੋਈ PR ਲੜਕਾ ਮਿਲ ਜੇ ਕਿਸੇ ਵੀ ਦੇਸ਼ ਦੇ ਵਿੱਚ ਤਾਂ ਉੱਥੇ ਰਿਸ਼ਤਾ ਕਰ ਦੇਣਗੇ ਜੀ। ਧੰਨਵਾਦ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਹੈਗਾ ਜੀ ਮਜ਼੍ਹਬੀ ਸਿੱਖ ਪਰਿਵਾਰ ਦੀ ਲੜਕੀ ਹੈ ਜੀ, ਬਠਿੰਡਾ ਏਰੀਆ ਜੀ। ਤਾਂ ਲੜਕੀ BA ਪਾਸ ਆ, ਉਮਰ ਹੈਗੀ 28 ਕੁ ਸਾਲ ਦੀ।
ਗੋਤ ਵਾਲੀਆ, ਕਾਸਟ ਮਜ਼੍ਹਬੀ ਸਿੱਖ, ਫੈਮਿਲੀ ਮੈਂਬਰ ਹੈਗੇ ਆ ਜੀ। ਪੇਰੈਂਟਸ ਆ, ਬ੍ਰਦਰ ਆ, ਮੈਰਿਡ ਐਂਡ ਸਿਸਟਰ। ਤਾਂ ਗਰੀਬ ਪਰਿਵਾਰ ਦੀ ਲੜਕੀ ਹੈ ਜੀ। ਤਾਂ ਆਰਮੀ ਦੇ ਵਿੱਚ ਮੁੰਡਾ ਚਾਹੀਦਾ ਜੀ, ਆਰਮੀ ਦੇ ਵਿੱਚ ਜੌਬ ਕਰਦਾ ਹੋਵੇ। ਚਾਹੇ ਕਈ ਵਾਰ ਡਿਵੋਰਸ ਲੜਕਾ ਹੁੰਦਾ ਬਿਨਾਂ ਬੱਚੇ ਤੋਂ, ਉਹ ਵੀ ਸੰਪਰਕ ਕਰ ਸਕਦੇ, ਉੱਥੇ ਵੀ ਰਿਸ਼ਤਾ ਕਰ ਦੇਣਗੇ। ਤਾਂ ਜਿਹੜੇ ਲੜਕੇ ਦੀ ਉਮਰ ਆ 32-33 ਸਾਲ ਤੱਕ ਚੱਲੂਗੀ, ਲੜਕੀ ਦੀ ਉਮਰ 28 ਸਾਲ ਆ। ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈਗਾ ਜੀ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ, ਤਲਾਕਸ਼ੁਦਾ ਲੜਕੀ ਹੈ ਜੀ। ਦੀਨਾਨਗਰ ਸਾਈਡ, ਜ਼ਿਲ੍ਹਾ ਪਠਾਨਕੋਟ ਦਾ ਰਿਸ਼ਤਾ ਜੀ। ਲੜਕੀ ਬਹੁਤ ਸੋਹਣੀ ਸੁਨੱਖੀ ਹੈ ਜੀ। 1999 ਦਾ ਲੜਕੀ ਦਾ ਬਰਥ ਹੈ। ਜੱਟ ਸਿੱਖ ਪਰਿਵਾਰ ਦੀ ਲੜਕੀ, 5 ਫੁੱਟ 2 ਇੰਚ ਕੱਦ ਆ ਜੀ। ਤਾਂ ਰੰਧਾਵਾ ਗੋਤ ਆ ਜੀ, ਔਰ ਰੰਧਾਵਾ ਤੇ ਔਲਖ ਇਹ ਗੋਤ ਆ ਜੀ। ਕੁਆਲੀਫਿਕੇਸ਼ਨ ਹੈਗੀ ਲੜਕੀ ਦੀ BA plus computer course ਕੀਤਾ ਹੈ 6 ਮੰਥ ਔਨ। ਤਾਂ ਲੜਕੀ ਦੇ ਇੱਕ ਬੱਚਾ ਵੀ ਹੈ 9 ਸਾਲ ਦਾ, ਇੱਕ ਭਰਾ ਵਿਆਹਿਆ ਤੇ ਇੱਕ ਭੈਣ ਵਿਆਹੀ ਆ। ਉਹੀ ਸੰਪਰਕ ਕਰਨ ਜਿਹੜੇ ਬੱਚੇ ਨੂੰ ਐਕਸੈਪਟ ਕਰ ਸਕਦੇ ਆ ਜੀ। ਜੱਟ ਸਿੱਖ ਪਰਿਵਾਰ ਦੀ ਲੜਕੀ ਆ, ਜੱਟ ਸਿੱਖ ਪਰਿਵਾਰ ਦਾ ਲੜਕਾ ਚਾਹੀਦਾ ਜੀ। ਤਾਂ ਜਿਹਦੇ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ। ਅਗਲਾ ਜਿਹੜਾ ਰਿਸ਼ਤਾ ਹੈ ਜੀ, ਨਿਊਜ਼ੀਲੈਂਡ ਦੇ ਵਿੱਚ PR ਲੜਕੀ ਹੈ ਜੀ, 1997 ਦੀ ਬੋਰਨ ਆ, 5 ਫੁੱਟ 1 ਇੰਚ ਕੱਦ ਆ ਜੀ। ਸਟੱਡੀ ਜਿਹੜੀ ਇਹ ਲੜਕੀ ਦੀ ਵਧੀਆ ਕੀਤੀ ਹੋਈ ਹੈ ਜੀ, +2 ਡਿਪਲੋਮਾ ਬਿਜ਼ਨਸ ਸਟੱਡੀ ਨਿਊਜ਼ੀਲੈਂਡ ਦੇ ਕੀਤੀ। ਕਾਸਟ ਹੈਗੀ ਰਮਦਾਸੀਆ ਸਿੱਖ ਦੀ ਲੜਕੀ ਹੈ ਜੀ। ਫਾਦਰ ਸਾਹਿਬ ਰਿਟਾਇਰਡ ਮਾਸਟਰ ਨੇ ਜੀ। ਤੇ ਲੜਕਾ ਚਾਹੀਦਾ ਜੀ ਨਿਊਜ਼ੀਲੈਂਡ ਐਂਡ ਆਸਟ੍ਰੇਲੀਆ ਦੇ ਵਿੱਚ PR ਲੜਕਾ ਹੋਵੇ, ਲੜਕੀ ਵੀ PR ਹੈ ਨਿਊਜ਼ੀਲੈਂਡ ਦੇ ਵਿੱਚ। ਤੇ ਜੇ ਇੱਧਰਲਾ ਕੋਈ ਪਰਿਵਾਰ ਹੋਵੇ ਤਾਂ ਜਾਂ ਤਾਂ ਲੜਕੇ ਦੀ GNM ਕੀਤੀ ਹੋਵੇ ਜਾਂ BDS ਕੀਤੀ ਹੋਵੇ ਡਾਕਟਰੀ ਦੀ, ਯਾਨੀ ਕਿ ਦੰਦਾਂ ਦਾ ਡਾਕਟਰ। ਰਾਮਦਾਸੀਆ ਪਰਿਵਾਰ ਦੀ ਲੜਕੀ ਹੈ ਜੀ, ਸੋਹਣੀ ਸੁਨੱਖੀ ਲੜਕੀ, ਵਧੀਆ ਪਰਿਵਾਰ ਆ ਤੇ ਜਿਹਦੇ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ।